ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਪਾਉਂਦੀਆਂ ਭਰਾਵਾਂ ਦੀਆਂ ਘੋੜੀਆਂ, ਚੂੜੀਆਂ ਤੇ ਛੱਡ ਜਮਨਾ।
ਅਸੀਂ ਮੁੰਡੇ ਤੇ ਕੁੜੀ ਦੇ ਵਿੱਚ ਭੇਦ ਸਮਝਾਂਗੇ ਤਾਂ ਕਦੇ ਵੀ ਸਾਡਾ ਦੇਸ਼ ਤਰੱਕੀ ਨਹੀਂ ਕਰੂਗਾ।
ਜੋ ਧੀਆਂ ਦਾ ਪ੍ਰੋਗਰਾਮ ਰੱਖੋਗੇ, ਅਸੀਂ ਸਹਿਯੋਗ ਦੇਵਾਂਗੇ ਤੁਹਾਡਾ। ਬਹੁਤ ਬਹੁਤ ਧੰਨਵਾਦ।
ਧੀਆਂ ਨੂੰ ਸਾਨੂੰ ਮੁੰਡਿਆਂ ਦੇ ਬਰਾਬਰ ਹੀ ਸਮਝਣਾ ਚਾਹੀਦਾ ਹੈ। ਇਹ ਨਹੀਂ ਸਮਝਣਾ ਕਿ ਚਾਹੀਦਾ ਕਿ ਧੀਆਂ।
ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ।
ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਇਹ ਬਹੁਤ ਹੀ ਵਧੀਆ ਇੱਕ ਕਦਮ ਹੈ।
ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ।
ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਧੀਆਂ ਦੀ ਲੋਹੜੀ ਮਨਾਈ।
ਅਸੀਂ ਦੇਖ ਰਹੇ ਹਾਂ, ਜੋ ਵੀ ਇੱਥੇ ਸਾਰਾ ਕੰਮ ਕੀਤਾ ਹੋਇਆ, ਇਹ ਆਂਗਣਵਾੜੀ ਵਰਕਰਸ ਦਾ ਕੀਤਾ ਹੋਇਆ।
ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ।
ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਹਰ ਸੁੰਨੇ ਘੁੱਟਨੇ ਮੰਗਾ ਕਰਾ ਦੇ ਮਾਹੀਆ ਵੇ।
ਨਾਲ ਤੋਰਦੇ ਕੋਈ ਨਾ ਵਾਲਾ ਨੀ, ਆ ਗਏ ਪਰਦੇਸੀ ਬੂਹੇ।
ਪਹਿਲਾਂ ਲੋਕ ਧੀਆਂ ਨੂੰ ਜਨਮ ਸਮੇਂ ਹੀ ਮਾਰ ਦਿੱਤਾ ਜਾਂਦਾ ਸੀਗਾ ਤੇ ਇਸ ਕਰਕੇ ਸਾਨੂੰ ਧੀਆਂ ਦੀ ਲੋਹੜੀ ਮਨਾਉਣ ਦਾ ਇਹ ਉਪਰਾਲਾ ਕਰਨਾ ਪਿਆ।
ਜੋ ਕਿ ਧੀਆਂ ਦੀ ਲੋਹੜੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਹ ਬਹੁਤ ਸ਼ਲਾਘਾ ਕਰਦੇ ਆ।
ਪਿੰਡ ਦੀ ਪੰਚਾਇਤ ਵੀ ਵਧਾਈ ਦੀ ਪਾਤਰ ਹੈ ਜੀ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ।
ਅਸੀਂ ਅੱਜ ਬਰਾਤ ਵੀ ਜਾਣਾ ਸੀ ਤੇ ਅਸੀਂ ਉਸ ਬਰਾਤ ਨੂੰ ਛੱਡ ਕੇ ਇੱਥੇ ਆਏ ਕਿ ਧੀਆਂ ਦੀ ਲੋਹੜੀ ਮਨਾਈ ਸਕੂਲ ਦੇ ਵਿੱਚ। ਇੰਨਾ ਮਨ ਖੁਸ਼ ਹੋਇਆ ਵੀ ਧੀਆਂ ਨੂੰ ਸਤਿਕਾਰ ਦਿੱਤਾ ਜਾਂਦਾ।
ਇਹਦੇ ਲਈ ਸਾਰੇ ਆਪਾਂ ਪਿੰਡ ਵਾਸੀ ਸਮੂਹ ਸਾਰੇ ਜਿਹੜੇ ਪਿੰਡ ਦੇ ਸਾਰੇ ਪਤਵੰਤੇ ਸੱਜਣ ਆ, ਉਹਨਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਮੈਡਮ ਰਤਨਦੀਪ ਕੌਰ ਸੰਧੂ, ਜਿਨ੍ਹਾਂ ਦੀ ਇਸ ਉਪਰਾਲੇ ਦੇ ਨਾਲ ਇਹ ਧੀਆਂ ਦੀ ਲੋਹੜੀ ਮਨਾਈ ਜਾਂਦੀ।
ਕਾਫੀ ਪਿੰਡਾਂ ਵਿੱਚ ਮੈਂ ਇਹ ਪ੍ਰੋਗਰਾਮ ਦੇਖਿਆ, ਲੇਕਿਨ ਅੱਜ ਇੱਕ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ।
ਪਿੰਡ ਵਾਸੀਆਂ ਨੂੰ ਵੀ ਵਧਾਈ ਦਾ ਪਾਤਰ ਮੰਨਦਾ ਹੈ, ਜਿਨ੍ਹਾਂ ਨੇ ਅੱਜ ਅਜਿਹਾ ਪ੍ਰੋਗਰਾਮ ਕਰਾ ਕੇ ਇੱਕ ਅੱਜ ਵਿਲੱਖਣ ਲੀਹ ਪਾਈ।
CDPO ਦਫ਼ਤਰ ਤੋਂ ਆਏ ਸਮੂਹ ਸਟਾਫ ਨੂੰ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਔਖੀਆਂ ਕਮਾਈਆਂ ਜੱਟ ਨੇ, ਰੱਖਾਂ ਭੀੜ ਨਾ ਮੈਂ ਬਹੁਤੀ ਪਹਿਲੇ ਦਿਨ ਤੋਂ।
ਧੀਆਂ ਦੀ ਲੋਹੜੀ ਜਿਹੜਾ ਮਹਿਕਮਾ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਦਾ ਬਹੁਤ ਵਧੀਆ ਉਪਰਾਲਾ ਹੈ।
ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨ ਵਾਲਾ ਵਿੱਚ, ਜਿੱਥੇ ਕਿ ਇੱਕ ਧੀਆਂ ਦੀ ਲੋਹੜੀ ਮਨਾਈ ਗਈ ਆ। ਇਹ ਧੀਆਂ ਦੀ ਲੋਹੜੀ ਦਾ ਮਨਾਉਣ ਦਾ ਉਪਰਾਲਾ ਕੀਤਾ ਮੇਨ ਜਿਹੜੇ ਇੱਥੋਂ ਦੇ ਆਂਗਣਵਾੜੀ ਸੈਂਟਰ ਦੀਆਂ ਮੈਡਮਾਂ, ਸਕੂਲ ਦੀਆਂ ਮੈਡਮਾਂ, ਸਰਕਾਰੀ ਟੀਚਰ ਸਾਹਿਬਾਨ ਆ ਸਾਰੇ ਤੇ ਪਿੰਡ ਦੀ ਪੰਚਾਇਤ ਆ, ਸਮੂਹ ਨਗਰ ਨਿਵਾਸੀ ਆ, ਉਹਨਾਂ ਦੇ ਸਹਿਯੋਗ ਨਾਲ ਜੋ ਧੀਆਂ ਦੀ ਲੋਹੜੀ ਮਨਾਈ ਗਈ।
ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੀਆਂ ਚਾਵਾਂ ਦੀ ਲੋਹੜੀ, ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੀਆਂ ਚਾਵਾਂ ਦੀ ਲੋਹੜੀ।
ਇਸ ਦਰਮਿਆਨ ਸਾਡੇ ਦਰਮਿਆਨ ਪਿੰਡ ਦੇ ਸਰਪੰਚ ਮੈਡਮ ਰਣਜੀਤ ਕੌਰ ਜੀ ਆ। ਹਾਂਜੀ ਮੈਡਮ, ਜੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਇੱਕ ਪਹਿਲਾਂ ਆਪਣੀ ਧੀ ਹੁੰਦੀ ਹੈ, ਫਿਰ ਜਾਣੀ ਕਿ ਵੀ ਉਹ ਮਾਂ ਬਣਦੀ ਹੈ, ਮਾਂ ਬਣ ਕੇ ਫਿਰ ਸੱਸ ਬਣਦੀ ਹੈ, ਸੱਸ ਬਣਦੀ ਹੈ ਬਾਅਦ 'ਚ। ਉਹਨਾਂ ਨੂੰ ਐਂ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਨੂੰਹ ਲੈਣ ਚੱਲੇ ਹਾਂ, ਜਾਣੀ ਕਿ ਉਹਨੂੰ ਵੀ ਧੀ ਸਮਝਣਾ ਚਾਹੀਦਾ।
ਵਾਰੀ ਵੇ ਹੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ ਚੰਗਾ ਉਡਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਨਹੀਂ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ, ਝੋਲੇ ਸੰਘਾਰੇ ਵਾਲੇ ਚ ਖੈਰਾਂ ਹੀ ਪਾਉਂਗੀ, ਵੇ ਮੇਰੀ ਉਮੜੀ ਦਿਆ ਜਾਇਆ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ, ਕੁੜੀਆਂ ਵੇ।
ਉਸ ਨੂੰ ਸਿੱਖਿਆ ਹੀ ਇਹੀ ਜਿਹੀ ਦਿਓ ਕਿ ਬੱਚਾ ਉੱਥੇ ਤੱਕ ਪਹੁੰਚੇ ਨਾ ਜਿੱਥੇ ਤੱਕ ਅਸੀਂ ਨਹੀਂ ਜਾਣਾ ਦਿੰਦੇ। ਇਸ ਕਰਕੇ ਭੈਣੋ, ਹਮੇਸ਼ਾ ਆਪਦੇ ਬੱਚਿਆਂ ਨੂੰ, ਲੜਕੀਆਂ ਨੂੰ ਮੁੰਡਿਆਂ ਵਾਂਗ ਪਿਆਰ ਕਰੋ ਤੇ ਉਸ ਤਰ੍ਹਾਂ ਹੀ ਪੜ੍ਹਾਓ, ਤਾਂ ਹੀ ਸਾਡਾ ਦੇਸ਼ ਤਰੱਕੀ ਕਰੂਗਾ। ਅਸੀਂ ਚਾਹੁੰਦੇ ਹਾਂ ਜਿੱਥੇ ਵੀ ਸਾਡੀ ਲੋੜ ਆ, ਅਸੀਂ ਜਿੱਥੇ ਵੀ ਤੁਸੀਂ ਕਹੋਗੇ, ਅਸੀਂ ਤੁਹਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਖੜਨ ਨੂੰ ਤਿਆਰ ਹਾਂ।
ਮਾਂ ਬਾਪ ਦੇ ਸੁੱਖ ਦੁੱਖ ਨੂੰ ਧੀਆਂ ਹੀ ਆਉਂਦੀਆਂ ਹੈ। ਜਦੋਂ ਵੀ ਮਾਂ ਬਾਪ ਦੁਖੀ ਹੁੰਦਾ, ਧੀ ਨਾਲ ਦੁੱਖ ਸੁੱਖ ਕਰਦਾ ਹੈ ਤੇ ਸਾਰਾ ਦਿਲ ਦੀ ਗੱਲ ਸਾਂਝੀ ਕਰਦੇ ਆ। ਮਾਵਾਂ ਧੀਆਂ ਦਾ ਰਿਸ਼ਤਾ ਇਸੇ ਤਰ੍ਹਾਂ ਹੀ ਬਣਿਆ ਰਹੇ ਭੈਣ ਭਰਾਵਾਂ ਦਾ, ਤੇ ਸਾਰੇ ਧੀਆਂ ਨੂੰ ਸਤਿਕਾਰ ਦਿਓ।
ਸਾਨੂੰ ਬਹੁਤ ਵਧੀਆ ਲੱਗਾ ਜਿਹੜੇ ਅਸੀਂ ਆਪਾਂ ਧੀਆਂ ਦੀ ਲੋਹੜੀ ਮਨਾਈ ਆ। ਆਪਾਂ ਇਹ ਨਾ ਸੋਚੀਏ ਵੀ ਆਪਾਂ ਅੱਜ ਧੀਆਂ ਦੀ ਲੋਹੜੀ ਮਨਾਈ ਆ, ਆਪਾਂ ਇਹ ਸੋਚੀਏ ਵੀ ਹਾਂ, ਆਪਾਂ ਧੀਆਂ ਨੂੰ ਬਹੁਤ ਅੱਗੇ ਲੈ ਕੇ ਜਾਣਾ। ਜੇ ਆਪਾਂ ਅੱਜ ਬੱਚੇ ਨੂੰ ਵਿਆਹੁਣ ਜਾਂਦੇ ਹਾਂ, ਲੜਕੇ ਨੂੰ ਵਿਆਹੁਣ ਜਾਂਦੇ ਹਾਂ, ਆਪਾਂ ਇਹ ਸੋਚੀਏ ਵੀ ਅੱਜ ਆਪਾਂ ਧੀ ਨੂੰ ਵਿਆਹੁਣ ਚੱਲੇ ਹਾਂ। ਇਸ ਦੇ ਨਾਲ ਮੈਂ ਸੰਦੇਸ਼ ਦੇਣਾ ਚਾਹੁੰਦੀ ਹਾਂ ਜੀ, ਆਪਾਂ ਧੀਆਂ ਨੂੰ ਵੱਧ ਚੜ੍ਹ ਕੇ ਆਪਾਂ ਪੜ੍ਹਾਈਏ ਤੇ ਧੀਆਂ ਨੂੰ ਆਪਾਂ ਅੱਗੇ ਰੱਖੀਏ।
ਵਿਭਾਗ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ ਤੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ ਧੀਆਂ ਨੂੰ ਸੁਰੱਖਿਅਤ ਕਰਨ ਵਾਸਤੇ, ਤਾਂ ਉਹ ਬਹੁਤ ਸ਼ਲਾਘਾਯੋਗ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ। ਮੈਨੂੰ ਅੱਜ ਜੋ ਅੱਜ ਲੋਹੜੀ ਮਨਾਈ ਜਾਂਦੀ ਹੈ ਧੀਆਂ ਦੀ, ਇਹ ਇੰਨੀ ਖੁਸ਼ੀ ਹੋਈ ਹੈ ਦਿਲ ਚੋਂ ਬਹੁਤ ਜ਼ਿਆਦਾ। ਮੈਂ ਤਾਂ ਇਹਨਾਂ ਸਾਰੀਆਂ ਭੈਣਾਂ ਨੂੰ ਵਧਾਈ ਦਾ ਪਾਤਰ ਸਮਝਦੇ ਹਾਂ ਜੋ ਆਪਣੀ ਅੱਜ ਧੀਆਂ ਦੀ ਲੋਹੜੀ ਮਨਾ ਸਕੀਆਂ।
ਸਾਡੇ ਡਿਪਾਰਟਮੈਂਟ ਦੀਆਂ ਕੁਝ ਸਕੀਮਾਂ ਚੱਲ ਰਹੀਆਂ, ਉਹਨਾਂ ਬਾਰੇ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਸਾਡੇ ਡਿਪਾਰਟਮੈਂਟ ਵੱਲੋਂ ਮੁੱਖ ਤੌਰ ਤੇ ਜਿਹੜੀਆਂ ਦੋ ਸਕੀਮਾਂ ਹੈਗੀਆਂ।
ਹੁਣ ਆਪਣੇ ਬੇਟੇ ਆ, ਘਰੋਂ ਬਾਹਰ ਜਾਂਦੇ ਆ, ਆਪਾਂ ਕੋਈ ਨਹੀਂ ਪੁੱਛਦੇ। ਆਪਾਂ ਨੂੰ ਹੁੰਦਾ ਰਾਤ ਨੂੰ ਆ ਜਾਣ, ਦਿਨੇ ਆ ਜਾਣ, ਉਦੋਂ ਕੋਈ ਮਰਜ਼ੀ ਨਹੀਂ, ਆਪਾਂ ਨੂੰ ਪੁੱਛਦੇ ਨਹੀਂ। ਉਹਨਾਂ ਨੂੰ ਪੁੱਛੋ ਵੀ ਕਿੱਥੇ ਗਏ ਸੀ, ਕਿਹੜਾ ਤੁਹਾਡਾ ਫਰੈਂਡ ਸਰਕਲ ਹੈ, ਕਿਹਨੂੰ ਮਿਲਣ ਗਏ ਸੀ।
ਗੱਡੀ ਵਿੱਚ ਕਿਉਂ ਬੈਠੇ ਆ ਚਾਰ ਬੱਲੀਏ, ਇਹ ਹਿੱਸੇ ਵੀ ਹੱਥ ਚੱਕ ਕੇ ਲੈ ਜਾਣਗੇ। ਦੁੱਖ ਦੇਖਿਆ ਕਲੇ ਨੇ ਪਰ ਖੁਸ਼ੀਆਂ, ਦੁੱਖ ਦੇਖਿਆ ਕਲੇ ਨੇ ਪਰ ਖੁਸ਼ੀਆਂ ਇਹਨਾਂ ਨਾਲ ਹੀ ਨਾਈਆਂ ਜੱਟ ਨੇ। ਐਵੇਂ ਜਾਣੀ ਨਾ ਤੂੰ ਜਾਲੀ ਮੇਰੀ ਯਾਰੀਆਂ, ਬਹੁਤੇ ਔਖੀਆਂ ਕਮਾਈਆਂ ਜੱਟ ਨੇ।
ਪਿੰਡ ਪਿੰਡ ਵਿੱਚ ਧੀਆਂ ਦੀ ਲੋਹੜੀ ਜਿਹੜੀ ਮਨਾਉਣੀ ਚਾਹੀਦੀ ਹੈ, ਕਿਉਂਕਿ ਦਿਨ ਬ ਦਿਨ ਜਿਹੜੀ ਹੈ ਲੜਕੀਆਂ ਦੀ ਗਿਣਤੀ ਜਿਹੜੀ ਬਹੁਤ ਸੀਮਿਤ ਹੋ ਗਈ ਹੈ। ਲੜਕਿਆਂ ਨੂੰ ਜਿਹੜੇ ਵਿਆਹ ਕਰਾਉਣ ਲਈ ਹੁਣ ਲੜਕੀਆਂ ਨਹੀਂ ਲੱਭ ਰਹੀਆਂ, ਬਹੁਤ ਦਿੱਕਤ ਪੇਸ਼ ਆ ਰਹੀ ਹੈ। ਜਿਸ ਇਸ ਧੀਆਂ ਦੀ ਲੋਹੜੀ ਮਨਾਉਣ ਨਾਲ ਜਿੱਥੇ ਪਿੰਡਾਂ ਵਿੱਚ ਚੇਤਨਤਾ ਪੈਦਾ ਹੋਏਗੀ, ਉੱਥੇ ਮਾਤਾਵਾਂ ਨੂੰ ਬੱਚੀ ਨੂੰ ਜਨਮ ਦੇਣ ਲਈ ਵੀ ਜਿਹੜੀ ਕੋਈ ਦਿੱਕਤ ਪੇਸ਼ ਨਹੀਂ ਆਊਗੀ।
ਗੱਡੀ ਵਿੱਚ ਕਿਉਂ ਬੈਠੇ ਆ ਚਾਰ ਬੱਲੀਏ, ਇਹ ਹਿੱਸੇ ਵੀ ਹੱਥ ਚੱਕ ਕੇ ਲੈ ਜਾਣਗੇ। ਦੁੱਖ ਦੇਖਿਆ ਕਲੇ ਨੇ ਪਰ ਖੁਸ਼ੀਆਂ, ਦੁੱਖ ਦੇਖਿਆ ਕਲੇ ਨੇ ਪਰ ਖੁਸ਼ੀਆਂ ਇਹਨਾਂ ਨਾਲ ਹੀ ਨਾਈਆਂ ਜੱਟ ਨੇ। ਐਵੇਂ ਜਾਣੀ ਨਾ ਤੂੰ ਜਾਲੀ ਮੇਰੀ ਯਾਰੀਆਂ, ਬਹੁਤੇ ਔਖੀਆਂ ਕਮਾਈਆਂ ਜੱਟ ਨੇ।
ਪਿੰਡ ਪਿੰਡ ਵਿੱਚ ਧੀਆਂ ਦੀ ਲੋਹੜੀ ਜਿਹੜੀ ਮਨਾਉਣੀ ਚਾਹੀਦੀ ਹੈ, ਕਿਉਂਕਿ ਦਿਨ ਬ ਦਿਨ ਜਿਹੜੀ ਹੈ ਲੜਕੀਆਂ ਦੀ ਗਿਣਤੀ ਜਿਹੜੀ ਬਹੁਤ ਸੀਮਿਤ ਹੋ ਗਈ ਹੈ। ਲੜਕਿਆਂ ਨੂੰ ਜਿਹੜੇ ਵਿਆਹ ਕਰਾਉਣ ਲਈ ਹੁਣ ਲੜਕੀਆਂ ਨਹੀਂ ਲੱਭ ਰਹੀਆਂ, ਬਹੁਤ ਦਿੱਕਤ ਪੇਸ਼ ਆ ਰਹੀ ਹੈ। ਜਿਸ ਇਸ ਧੀਆਂ ਦੀ ਲੋਹੜੀ ਮਨਾਉਣ ਨਾਲ ਜਿੱਥੇ ਪਿੰਡਾਂ ਵਿੱਚ ਚੇਤਨਤਾ ਪੈਦਾ ਹੋਏਗੀ, ਉੱਥੇ ਮਾਤਾਵਾਂ ਨੂੰ ਬੱਚੀ ਨੂੰ ਜਨਮ ਦੇਣ ਲਈ ਵੀ ਜਿਹੜੀ ਕੋਈ ਦਿੱਕਤ ਪੇਸ਼ ਨਹੀਂ ਆਊਗੀ।
ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ, ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਪਰ ਵੇਖਣ ਦੇ ਸਾਨੂੰ, ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਪਰ ਵੇਖਣ ਦੇ ਸਾਨੂੰ। ਮੂੰਹੋਂ ਮੰਗੀਆਂ ਮੁਰਾਦਾਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ। ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਸੋਹਣਿਆ ਜਹਾਨ ਵਿੱਚ ਜੋੜੀਆਂ ਨੇ ਥੋੜੀਆਂ, ਜੋੜੀ ਦਿੱਤੀ ਰੱਬ ਨੇ ਬਣਾ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਖੁਸ਼ੀਆਂ ਲਿਆਉਂਦੀ ਏ ਲੋਹੜੀ। ਓ ਰੱਬ ਦੇ ਸਬਬ ਨਾਲ ਹੋਇਆ ਸਾਡਾ ਮੇਲ, ਰੱਬ ਦੇ ਸਬਬ ਨਾਲ ਹੋਇਆ ਸਾਡਾ ਮੇਲ।
ਲੇਖਾਂ ਦੀਆਂ ਲਿਖੀਆਂ ਮੁਕੱਦਰਾਂ ਨਾਲ ਨੇ, ਲੇਖਾਂ ਦੀਆਂ ਲਿਖੀਆਂ ਮੁਕੱਦਰਾਂ ਨਾਲ ਨੇ।
ਆਓ ਅੱਜ ਦਿਲਾਂ ਦੀਆਂ ਦੂਰੀਆਂ ਮਿਟਾ ਲਈਏ, ਆਓ ਅੱਜ ਦਿਲਾਂ ਦੀਆਂ ਦੂਰੀਆਂ ਮਿਟਾ ਲਈਏ, ਲੋਹੜੀ ਵਾਲੀ ਰਾਤ ਅੱਜ ਖੁਸ਼ੀਆਂ ਮਨਾ ਲਈਏ, ਲੋਹੜੀ ਵਾਲੀ ਰਾਤ ਅੱਜ ਖੁਸ਼ੀਆਂ ਮਨਾ ਲਈਏ। ਕਲੀਏ ਗੁਲਾਬ ਦੀ ਕੁੜੀਏ ਪੰਜਾਬ ਦੀ, ਕਲੀਏ ਗੁਲਾਬ ਦੀ ਕੁੜੀਏ ਪੰਜਾਬ ਦੀ, ਅੱਜ ਸਾਨੂੰ ਨੱਚ ਕੇ ਵਿਖਾ।
ਗੋਰਾ ਰੰਗ ਫੁੱਲਾਂ ਤੋਂ।
ਮਹਿਕੇ ਕਲੀ ਗੁਲਾਬ ਦੀ, ਗੋਰਾ ਰੰਗ ਸਭ ਤੋਂ ਚਿੱਟੀ, ਮਹਿਕੇ ਕਲੀ ਗੁਲਾਬ ਦੀ। ਮੈਂ ਮੈਦਾਨ ਵਿੱਚ ਨੱਚਦੀ ਫਿਰਦੀ, ਮੈਂ ਹਾਂ ਕੁੜੀ ਪੰਜਾਬੀ ਤੇ ਟੌਰ ਨਿਭਾਵੀ। ਜਵਾਨੀ ਦੀ ਲੋਹੜੀ, ਮਸਤਾਨੀ ਦੀ ਲੋਹੜੀ, ਜਵਾਨੀ ਦੀ ਲੋਹੜੀ, ਮਸਤਾਨੀ ਦੀ ਲੋਹੜੀ। ਸੂਈ ਵੇ ਸੂਈ ਸੋਹਣੀਏ ਸੂਈ ਵੱਜਦੀ ਕੰਡੇ, ਅੱਜ ਹੈ ਲੋਹੜੀ ਤੇ ਕੱਲ ਨੂੰ ਸੰਡੇ। ਆ ਸੰਡੇ ਨੂੰ ਮੌਜ ਮਨਾਈਏ, ਤੈਨੂੰ ਨਾਗਣ ਵਾਲ ਵਿਖਾਈਏ, ਸੀਐਮ ਟਾਵਰ ਤੇ ਚੜ ਜਾਈਏ, ਉੱਪਰੋਂ ਸਾਰਾ ਸ਼ਹਿਰ ਦਿਖਾਈਏ। ਸੋਹਣੀਏ ਸੰਡੇ ਨੀ, ਹਾਏ ਸੋਹਣੀਏ ਸੰਡੇ ਨੀ, ਸ਼ਾਵਾ ਸੋਹਣੀਏ ਸੰਡੇ ਨੀ, ਹਾਏ ਸੋਹਣੀਏ ਸੰਡੇ ਨੀ, ਸ਼ਾਵਾ ਸੋਹਣੀਏ ਸੰਡੇ ਨੀ।